ਮੈਨੂੰ ਦੇ ਗੱਡੀ, ਮੇਰੇ ਨਾਮ ਕਰਾ ਗੱਡੀ। ਕਾਹਦੇ ਲਈ? ਅੱਡੇ ਗੱਡੀ ਮੈਨੂੰ ਦੇ। ਦਸ ਲੱਖ ਦੀ ਗੱਡੀ ਤੇ ਲੈ ਲੈ। ਬੰਦ ਕਰ ਦੋ, ਬੰਦ ਕਰ ਦੋ। ਕਿਉਂ ਬੰਦ ਕਰਦੀ ਹੈ?
ਕਹਿੰਦਾ ਅਸੀਂ ਮਜ਼ਦੂਰ ਆ, ਤੂੰ ਦਿਹਾੜੀ ਵਾਲੀ ਆ, ਮੈਂ ਤੈਨੂੰ
ਗੱਡੀ ਮੇਰੇ ਨਾਮ ਕਰਾ। ਗੱਡੀ ਕਰ ਮੇਰੇ ਨਾਮ।
ਤਾਂ ਪੰਜਾਬ ਬੰਦ ਨੂੰ ਲੈ ਕੇ ਜਿੱਥੇ ਇੱਕ ਪਾਸੇ ਲੋਕਾਂ ਦਾ ਕਿਸਾਨਾਂ ਨੂੰ ਪੂਰਨ ਸਮਰਥਨ ਮਿਲਿਆ ਹੈ, ਉੱਥੇ ਕਈ ਥਾਵਾਂ ਤੇ ਲੋਕਾਂ ਵਿਚਾਲੇ ਅਤੇ ਕਿਸਾਨਾਂ ਵਿਚਾਲੇ ਝੜਪਾਂ ਦੀਆਂ ਵੀਡੀਓਜ਼ ਵੀ ਲਗਾਤਾਰ ਸਾਹਮਣੇ ਆ ਰਹੀਆਂ ਨੇ। ਤਾਜ਼ਾ ਤਸਵੀਰਾਂ ਲੁਧਿਆਣਾ ਦੀਆਂ ਨੇ, ਜਿੱਥੇ ਚੌੜਾ ਬਾਜ਼ਾਰ ਵਿੱਚ ਕੁਝ ਕਿਸਾਨ ਬਾਜ਼ਾਰ ਬੰਦ ਕਰਵਾਉਣ ਪਹੁੰਚੇ ਸੀ, ਪਰ ਇਸ ਦੌਰਾਨ ਕਿਸਾਨਾਂ ਅਤੇ ਵਪਾਰੀਆਂ ਵਿਚਾਲੇ ਤਿੱਖੀ ਝੜਪ ਹੋ ਗਈ।
ਮੈਨੂੰ ਦੇ ਗੱਡੀ, ਮੇਰੇ ਨਾਮ ਕਰਾ ਗੱਡੀ।
ਕਾਹਦੇ ਲਈ?
ਅੱਡੇ ਗੱਡੀ ਮੈਨੂੰ ਦੇ। ਦਸ ਲੱਖ ਦੀ ਗੱਡੀ ਤੇ ਲੈ ਲੈ। ਬੰਦ ਕਰ ਦੋ, ਬੰਦ ਕਰ ਦੋ। ਕਿਉਂ ਬੰਦ ਕਰਦੀ ਹੈ?
ਕਹਿੰਦਾ ਅਸੀਂ ਮਜ਼ਦੂਰ ਆ, ਤੂੰ ਦਿਹਾੜੀ ਵਾਲੀ ਆ, ਮੈਂ ਤੈਨੂੰ
ਗੱਡੀ ਕਰ ਮੇਰੇ ਨਾਮ।
ਬਸ ਬਸ ਬਸ। ਤੂੰ ਐਵੇਂ ਐਵੇਂ ਕਾਨੂੰਨ ਖਾਊਂਗਾ ਮੈਂ।
ਗੱਡੀ ਤੁਹਾਡੇ
ਯਾਰ ਮੈਂ
ਉਹ ਵੀਹ ਲੱਖ ਦੀ ਗੱਡੀ ਤੇਰੇ ਥੱਲੇ ਆ। ਮੈਨੂੰ ਦੇ ਗੱਡੀ, ਮੇਰੇ ਨਾਮ ਕਰਾ ਗੱਡੀ।
ਕਾਹਦੇ ਲਈ?
ਅੱਡੇ ਗੱਡੀ ਮੈਨੂੰ ਦੇ। ਦਸ ਲੱਖ ਦੀ ਗੱਡੀ ਤੇ ਲੈ ਲੈ। ਬੰਦ ਕਰ ਦੋ, ਬੰਦ ਕਰ ਦੋ। ਕਿਉਂ ਬੰਦ ਕਰਦੀ ਹੈ?
ਕਹਿੰਦਾ ਅਸੀਂ ਮਜ਼ਦੂਰ ਆ, ਤੂੰ ਦਿਹਾੜੀ ਵਾਲੀ ਆ, ਮੈਂ ਤੈਨੂੰ
ਗੱਡੀ ਕਰ ਮੇਰੇ ਨਾਮ।
ਤਾਂ ਇਸ ਦੌਰਾਨ ਕਿਸਾਨ ਵਪਾਰੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਨਜ਼ਰ ਆਏ, ਪਰ ਦੂਜੇ ਪਾਸੇ ਵਪਾਰੀਆਂ ਦਾ ਕਹਿਣਾ ਸੀ ਕਿ ਕਿਸਾਨ ਖੁਦ ਆਪਣੇ ਘਰ ਚਲਾ ਰਹੇ ਨੇ, ਜਦਕਿ ਵਪਾਰੀਆਂ ਨੇ ਰੋਜ਼ਾਨਾ ਕਮਾ ਕੇ ਖਾਣਾ ਹੈ ਅਤੇ ਉਹਨਾਂ ਦਾ ਆਏ ਦਿਨ ਦੇ ਬੰਦਾਂ ਦੇ ਨਾਲ ਅਤੇ ਅਜਿਹੇ ਧਰਨਿਆਂ ਦੇ ਨਾਲ ਵੱਡਾ ਨੁਕਸਾਨ ਹੋ ਰਿਹਾ ਹੈ।
ਮੈਨੂੰ ਦੇ ਗੱਡੀ, ਮੇਰੇ ਨਾਮ ਕਰਾ ਗੱਡੀ।
ਕਾਹਦੇ ਲਈ?
ਅੱਡੇ ਗੱਡੀ ਮੈਨੂੰ ਦੇ। ਦਸ ਲੱਖ ਦੀ ਗੱਡੀ ਤੇ ਲੈ ਲੈ। ਬੰਦ ਕਰ ਦੋ, ਬੰਦ ਕਰ ਦੋ। ਕਿਉਂ ਬੰਦ ਕਰਦੀ ਹੈ?
ਕਹਿੰਦਾ ਅਸੀਂ ਮਜ਼ਦੂਰ ਆ, ਤੂੰ ਦਿਹਾੜੀ ਵਾਲੀ ਆ, ਮੈਂ ਤੈਨੂੰ
ਗੱਡੀ ਕਰ ਮੇਰੇ ਨਾਮ।
ਬਸ ਬਸ ਬਸ।
ਮੇਰੇ ਕੋਲ ਮੰਗਦੇ ਮੈਂ ਜਲ ਤੋਂ ਤੂੰ ਐਵੇਂ ਐਵੇਂ ਕਾਨੂੰਨ ਖਾਊਂਗਾ ਮੈਂ
ਆਹ ਵੀਹ ਲੱਖ ਦੀ ਗੱਡੀ ਤੁਹਾਡੇ ਥੱਲੇ ਆ।
ਯਾਰ ਮੈਂ ਗੱਲ
ਆਹ ਵੀਹ ਲੱਖ ਦੀ ਗੱਡੀ ਤੇਰੇ ਥੱਲੇ ਆ। ਮੈਨੂੰ ਦੇ ਗੱਡੀ, ਮੇਰੇ ਨਾਮ ਕਰਾ ਗੱਡੀ।
ਕਾਹਦੇ ਲਈ?
ਆ ਦੇ ਗੱਡੀ ਮੈਨੂੰ ਦੇ। ਹੈਂ? ਦਸ ਲੱਖ ਦੀ ਗੱਡੀ ਤੇ ਲੈ ਲੈ। ਬੰਦ ਕਰ ਦੋ, ਬੰਦ ਕਰ ਦੋ। ਕਿਉਂ ਬੰਦ ਕਰਦੀ ਆ?
ਓ ਯਾਰ, ਤੂੰ ਕਹਿੰਦਾ ਅਸੀਂ ਮਜ਼ਦੂਰ ਆ, ਤੂੰ ਦਿਹਾੜੀ ਵਾਲੀ ਆ, ਮੈਂ ਤੈਨੂੰ
ਗੱਡੀ ਮੇਰੇ ਨਾਮ ਕਰੋ। ਆ ਗੱਡੀ ਕਰ ਮੇਰੇ ਨਾਮ।
ਤਾਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਹਾਲਾਂਕਿ ਕਿਸਾਨ ਆਗੂਆਂ ਦਾ ਕਹਿਣਾ ਸੀ ਕਿ ਕਿਸਾਨਾਂ ਦੇ ਨਾਲ ਹੀ ਸਾਰਿਆਂ ਦੀ ਰੋਜ਼ੀ ਰੋਟੀ ਚੱਲਦੀ ਹੈ, ਪਰ ਦੂਜੇ ਪਾਸੇ ਵਪਾਰੀ ਆਪੋ ਆਪਣੇ ਤਰਕ ਦਿੰਦੇ ਨਜ਼ਰ ਆਏ, ਜਿਸ ਕਾਰਨ ਦੋਵਾਂ ਧਿਰਾਂ ਵਿਚਾਲੇ ਤਿੱਖੀ ਬਹਿਸਬਾਜ਼ੀ ਹੋਈ ਅਤੇ ਮਾਹੌਲ ਤਣਾਅਪੂਰਨ ਹੋ ਗਿਆ। Bureau report, Central Punjab T V.